ਅਸੀਂ ਅੱਜ ਵਿਸਰਜਨ ਦਾ ਜਿਹੜਾ ਉਪਰਾਲਾ ਕੀਤਾ, ਉਹ ਸਾਰਿਆਂ ਤੋਂ ਅਲੱਗ ਕੀਤਾ। ਜਿੱਦਾਂ ਲੋਕ ਸਤਲੁਜ ਦਰਿਆ 'ਚ ਕਰਦੇ ਆ, ਕੋਈ ਦੋਰਾਹੇ ਨਹਿਰ 'ਚ ਕਰਦੇ ਆ, ਅਸੀਂ ਅਲੱਗ ਅੱਜ ਆਯੋਜਨ ਕੀਤਾ।
ਇਸ ਕਾਰਜਕ੍ਰਮ 'ਚ ਆਇਆ, ਸਵੇਰੇ ਜਨਕਪੁਰੀ ਵਾਲੇ ਕਾਰਜਕ੍ਰਮ 'ਚ ਗਏ ਸੀ, ਦੋਨੋਂ ਹੀ ਕਾਰਜਕ੍ਰਮ ਬੜੇ ਅਦਭੁਤ।
ਇਹ ਜਿਹੜਾ ਪਾਣੀ ਹੈ, ਜਿਹੜਾ ਵੀ ਬਾਬਾ ਗਣਪਤੀ ਜੀ ਦੇ ਜਿਨ੍ਹਾਂ ਨਾਲ ਬਣਿਆ ਸੀ, ਜਿਹੜੀ ਮਿੱਟੀ ਨਾਲ, ਇਹਨੂੰ ਦੁਬਾਰਾ ਪੌਦਿਆਂ ਦੇ ਵਿੱਚ ਪਾ ਦਿੱਤਾ ਜਾਏਗਾ, ਕਿਆਰੀਆਂ ਦੇ ਵਿੱਚ।
ਇੱਦਾਂ ਦੇ ਆਯੋਜਨ ਹੋਣ ਤਾਂ ਕਿ ਜਿਹੜਾ ਦਰਿਆ ਦੇ ਵਿੱਚ ਲੋਕ ਵਿਸਰਜਨ ਕਰਦੇ ਆ, ਕੋਈ ਨਦੀ 'ਚ ਕਰਦੇ ਆ, ਤੇ ਉਹ ਮੂਰਤੀਆਂ ਦੀ ਬੇਕਦਰੀ ਹੁੰਦੀ ਹੈ। ਉਹ ਬੇਕਦਰੀ ਨਾ ਹੋਵੇ ਤੇ ਮਿੱਟੀ ਦੀ ਮੂਰਤੀ ਬਣੇ, ਘਰ ਘਰ ਇੱਦਾਂ ਦਾ ਆਯੋਜਨ ਹੋਵੇ ਜਿੱਦਾਂ ਅੱਜ ਅਸੀਂ ਕੀਤਾ।
ਪੂਰੇ ਦੇਸ਼ 'ਚ ਭਗਵਾਨ ਗਣਪਤੀ ਦੇ ਉਤਸਵ, ਵਿਸਰਜਨ ਉਤਸਵ ਮਨਾਏ ਜਾ ਰਹੇ। ਮੈਂ ਇਸ ਕਾਰਜਕ੍ਰਮ 'ਚ ਆਇਆ, ਸਵੇਰੇ ਜਨਕਪੁਰੀ ਵਾਲੇ ਕਾਰਜਕ੍ਰਮ 'ਚ ਗਏ ਸੀ, ਦੋਨੋਂ ਹੀ ਕਾਰਜਕ੍ਰਮ ਬੜੇ ਅਦਭੁਤ ਔਰ ਇਹ ਲੁਧਿਆਣੇ ਦੀ ਸ਼ਾਨ ਹੈ। ਇਹਨਾਂ ਲੋਕਾਂ ਨੇ ਪੰਜਾਬ ਦੇ ਅੰਦਰ ਗਣਪਤੀ ਉਤਸਵ ਮਨਾਉਣਾ ਸ਼ੁਰੂ ਕੀਤਾ। ਅੱਜ ਪੰਜਾਬ ਦੇ ਹਰ ਪਿੰਡ 'ਚ, ਹਰ ਗਲੀ 'ਚ ਮਨਾਇਆ ਜਾ ਰਿਹਾ ਹੈ ਔਰ ਵਿਘਨ ਹਰਤਾ ਭਗਵਾਨ ਗਣੇਸ਼ ਅੱਜ ਆਏ ਔਰ ਭਗਵਾਨ ਗਣੇਸ਼ ਦਾ ਆਸ਼ੀਰਵਾਦ ਸਾਰੇ ਪੰਜਾਬ ਤੇ ਰਵੇ।
ਯੁਵਾ ਜਾਗਰਤੀ ਮੰਚ ਵੱਲੋਂ ਪਿਛਲੇ 10 ਦਿਨ ਤੋਂ ਗਣਪਤੀ ਦਾ ਆਯੋਜਨ ਕੀਤਾ ਜਾ ਰਿਹਾ ਸੀ, ਜੋ ਕਿ ਅੱਜ ਵਿਸਰਜਨ ਕੀਤਾ ਗਿਆ। ਲੋਕ ਅਸੀਂ ਅੱਜ ਵਿਸਰਜਨ ਦਾ ਜਿਹੜਾ ਉਪਰਾਲਾ ਕੀਤਾ, ਉਹ ਸਾਰਿਆਂ ਤੋਂ ਅਲੱਗ ਕੀਤਾ। ਜਿੱਦਾਂ ਲੋਕ ਸਤਲੁਜ ਦਰਿਆ 'ਚ ਕਰਦੇ ਆ, ਕੋਈ ਦੋਰਾਹੇ ਨਹਿਰ 'ਚ ਕਰਦੇ ਆ, ਅਸੀਂ ਅਲੱਗ ਅੱਜ ਆਯੋਜਨ ਕੀਤਾ। ਜਿੱਦਾਂ ਤੁਸੀਂ ਦੇਖਿਆ ਕਿ ਪੂਲ ਬਣਾਇਆ, ਪੂਲ ਦੇ ਵਿੱਚ ਗਣਪਤੀ ਜੀ ਦੀ ਮੂਰਤੀ ਵਿਸਰਜਨ ਕੀਤੀ ਹੈ, ਜੋ ਕਿ ਮਿੱਟੀ ਦੀ ਬਣੀ ਹੋਈ ਹੈ। ਉਹ ਇੱਦਾਂ ਹੀ ਮਿੱਟੀ ਦੇ ਵਿੱਚ ਘੁਲ ਕੇ ਜਿਹੜਾ ਇਹਦਾ ਪਾਣੀ ਹੈ, ਮਿੱਟੀ ਹੈ, ਉਹ ਪਾਰਕ ਦੇ ਵਿੱਚ ਕਿਆਰੀਆਂ ਨੂੰ ਚਲ ਜਾਣਾ। ਇੱਦਾਂ ਦਾ ਆਯੋਜਨ ਅਸੀਂ ਪਹਿਲੀ ਵਾਰੀ ਕੀਤਾ ਲੁਧਿਆਣੇ ਦੇ ਵਿੱਚ, ਕਿ ਪੂਰੇ ਪੰਜਾਬ 'ਚ ਇੱਦਾਂ ਦਾ ਆਯੋਜਨ ਨਹੀਂ ਕਿਸੇ ਨੇ ਕੀਤਾ ਹੋਣਾ। ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਘਰ ਘਰ ਇੱਦਾਂ ਦੇ ਆਯੋਜਨ ਹੋਣ ਤਾਂ ਕਿ ਜਿਹੜਾ ਦਰਿਆ ਦੇ ਵਿੱਚ ਲੋਕ ਵਿਸਰਜਨ ਕਰਦੇ ਆ, ਕੋਈ ਨਦੀ 'ਚ ਕਰਦੇ ਆ, ਤੇ ਉਹ ਮੂਰਤੀਆਂ ਦੀ ਬੇਕਦਰੀ ਹੁੰਦੀ ਹੈ। ਉਹ ਬੇਕਦਰੀ ਨਾ ਹੋਵੇ ਤੇ ਮਿੱਟੀ ਦੀ ਮੂਰਤੀ ਬਣੇ, ਘਰ ਘਰ ਇੱਦਾਂ ਦਾ ਆਯੋਜਨ ਹੋਵੇ ਜਿੱਦਾਂ ਅੱਜ ਅਸੀਂ ਕੀਤਾ, ਤੁਸੀਂ ਦੇਖਿਆ ਹੋਣਾ। ਜਨਤਾ ਨੂੰ ਅਸੀਂ ਸਾਰਿਆਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਸਾਰੇ ਹੀ ਜਿਹੜੀ ਹੈ ਬੇਅਦਬੀ ਤੋਂ ਬਚਾਉਣ ਲਈ ਗਣਪਤੀ ਨੂੰ ਇੱਦਾਂ ਦਾ ਆਯੋਜਨ ਕਰਨ। ਆਉਣ ਵਾਲੇ ਦਿਨਾਂ ਦੇ ਵਿੱਚ ਘਰ ਘਰ ਇੱਦਾਂ ਦਾ ਆਯੋਜਨ ਹੋਵੇ ਤਾਂ ਕਿ ਗਣਪਤੀ ਦੀ ਮੂਰਤੀ ਇੱਦਾਂ ਹੀ ਪੁੰਨ ਦੇ ਭਾਅ, ਮਿੱਟੀ ਹੈ ਪੁੰਨ ਦੀ, ਤੇ ਪੁੰਨ ਦੇ ਕਿਆਰੀਆਂ ਦੇ ਵਿੱਚ ਜਾਵੇ।
ਅੱਜ ਗਣਪਤੀ ਮਹੋਤਸਵ 2025 ਅਭੂਤਪੂਰਵ ਦ੍ਰਿਸ਼ ਦੇਖਣ ਨੂੰ ਅੱਜ ਮਿਲਿਆ। ਜਦੋਂ ਅਸੀਂ 10 ਦਿਨ ਬਾਬਾ ਗਣਪਤੀ ਜੀ ਦਾ ਗੁਣਗਾਨ ਕੀਤਾ, ਉਹਦੇ ਨਾਲ ਹੀ ਜਦੋਂ ਯਾਤਰਾ ਰਾਹੀਂ ਅਸੀਂ ਟੂਟੀਆਂ ਵਾਲੇ ਮੰਦਿਰ ਪਹੁੰਚੇ ਤੇ ਜਲ ਵਿਸਰਜਨ ਦਾ ਕਾਰਜਕ੍ਰਮ ਤਮਾਮ ਮਹੱਲਾ ਨਿਵਾਸੀਆਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ, ਜਿਸ ਦੇ ਵਿੱਚ ਅੱਜ ਬਹੁਤ ਵੱਡੇ ਵੱਡੇ ਨੇਤਾ ਵੀ ਆਏ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੇ ਆ ਕੇ ਸ਼ਿਰਕਤ ਕੀਤੀ। ਉਹਦੇ ਵਿੱਚ ਭਾਜਪਾ ਦੇ ਰਾਸ਼ਟਰੀ ਮੰਤਰੀ ਤਰੁਣ ਚੁੱਘ ਜੀ ਵੀ ਆਏ ਤੇ ਅਸੀਂ ਜਿਹੜਾ ਜਲ ਵਿਸਰਜਨ ਦਾ ਕੰਮ ਕਾਰਜਕ੍ਰਮ ਸੀ, ਅਸੀਂ ਇਹ ਟੂਟੀਆਂ ਵਾਲੇ ਮੰਦਿਰ ਦੇ ਵਿੱਚ ਅੱਜ ਕੀਤਾ। ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਪਾਣੀ ਹੈ, ਜਿਹੜਾ ਵੀ ਬਾਬਾ ਗਣਪਤੀ ਜੀ ਦੇ ਜਿਨ੍ਹਾਂ ਨਾਲ ਬਣਿਆ ਸੀ, ਜਿਹੜੀ ਮਿੱਟੀ ਨਾਲ, ਇਹਨੂੰ ਦੁਬਾਰਾ ਪੌਦਿਆਂ ਦੇ ਵਿੱਚ ਪਾ ਦਿੱਤਾ ਜਾਏਗਾ, ਕਿਆਰੀਆਂ ਦੇ ਵਿੱਚ। ਮੈਂ ਮੰਦਿਰ ਕਮੇਟੀ ਦਾ ਬਹੁਤ ਹੀ ਧੰਨਵਾਦੀ ਹਾਂ, ਤਮਾਮ ਲੁਧਿਆਣਾ ਵਾਸੀਆਂ ਦਾ ਧੰਨਵਾਦ, ਆਪਣੀ ਸਾਰੀ ਯੁਵਾ ਜਾਗਰਤੀ ਮੰਚ ਦੀ ਟੀਮ, ਜਿਨ੍ਹਾਂ ਨੇ ਵੱਧ ਚੜ ਕੇ 10 ਦਿਨ ਲਗਾਤਾਰ ਸੇਵਾ ਕੀਤੀ ਤੇ ਜਲ ਵਿਸਰਜਨ 'ਚ ਹਿੱਸਾ ਲਿੱਤਾ। ਇਹੀ ਇਹਨਾਂ ਸ਼ਬਦਾਂ ਨਾਲ ਦੁਬਾਰਾ ਬਾਬਾ ਗਣਪਤੀ ਜੀ ਅੱਗੇ ਬੇਨਤੀ, ਸਾਡੇ ਕੋਈ ਵੀ ਗਲਤੀ ਹੋਈ ਹੋਵੇ ਸਾਡੇ ਕਿਸੇ ਵੀ ਸਾਥੀ ਕੋਲੋਂ, ਸਾਨੂੰ ਮਾਫ ਕਰਿਓ। ਅਗਲੇ ਬਰਸ ਤੁਹਾਡਾ ਇੰਤਜ਼ਾਰ ਰਹੂਗਾ ਤੁਹਾਡੇ ਆਉਣ ਦਾ। ਅਗਲੇ ਬਰਸ ਤੁਸੀਂ ਜਲਦੀ ਆ। ਤੇ ਇੱਕ ਬੇਨਤੀ ਹੋਰ ਵੀ ਸਾਰੇ ਜੋ ਮੁਸੀਬਤ ਸਾਡੇ ਪੰਜਾਬ ਦੇ ਉੱਤੇ ਆਈ ਆ, ਇਹਨੂੰ ਦੂਰ ਕਰੋ ਤੁਸੀਂ ਇਹਨੂੰ। ਅੱਜ ਜੋ ਬਾੜ੍ਹ ਦੀ ਸਥਿਤੀ ਆ, ਜਿਹੜੀ ਲੋਕਾਂ ਤੇ ਬਾੜ੍ਹ ਦੀ ਮਾਰ ਝੇਲ ਆ, ਉਹਨਾਂ ਨਾਲ ਸੰਵੇਦਨਾ ਤੇ ਗਣਪਤੀ ਅੱਗੇ ਬੇਨਤੀ ਵੀ ਇਹਨੂੰ ਦੂਰ ਕਰੇ। ਜੈ ਗਣਪਤੀ ਮਹਾਰਾਜ ਜੀ ਕੀ ਜੈ।
ਮਹਾਰਾਜ ਜੀ ਸਭ ਤੇ ਕਿਰਪਾ ਕਰਨ, ਇਸੇ ਤਰ੍ਹਾਂ ਅਗਲੇ ਸਾਲ ਫੇਰ ਦੁਬਾਰਾ ਆਉਣ। ਜੈ ਜੈ ਸ਼੍ਰੀ ਗਣੇਸ਼, ਜੈ ਗਣਪਤੀ ਬਾਪਾ ਮੋਰਿਆ, ਗਣਪਤੀ ਬਾਪਾ ਮੋਰਿਆ।